ਹਾਂਜੀ ਦੋਸਤੋ, ਜੇਕਰ ਤੁਹਾਡੇ ਕੋਲ ਨਾਸ਼ਪਤੀ ਦਾ ਬੂਟਾ ਲੱਗਿਆ ਤੇ ਉਹਦੀਆਂ ਪੱਤੇ ਅਤੇ ਟਾਹਣੀਆਂ ਸੁੱਕ ਰਹੀਆਂ ਨੇ ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜੀ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖੋ ਤੇ ਇੱਕ ਜ਼ਰੂਰੀ ਬੇਨਤੀ ਇਹ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਵੀਰ ਫਲਾਂ ਦੀ ਕਾਸ਼ਤ ਕਰਦੇ ਨੇਗੇ ਉਹ ਆਪਣੇ ਬੂਟਿਆਂ ਨੂੰ ਆਪਣੇ ਦੱਸੇ ਤਰੀਕਿਆਂ ਨਾਲ ਕੁਛ ਹੱਦ ਤੱਕ ਜਿਹੜਾ ਬਚਾ ਸਕਣ। ਤੇ ਆਪਾਂ ਪੂਰੀ ਕੋਸ਼ਿਸ਼ ਰੱਖਦੇ ਹਾਂ ਕਿ ਆਪਾਂ ਤੁਹਾਡੇ ਲਈ ਸਟੀਕ ਅਤੇ ਵਧੀਆ ਜਿਹੜੀ ਕੰਮ ਦੀ ਜਾਣਕਾਰੀ ਲੈ ਕੇ ਆਈਏ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹ ਨਾਸ਼ਪਤੀ ਦੇ ਬੂਟੇ ਬਾਰੇ। ਜਿਹੜਾ ਨਾਸ਼ਪਤੀ ਦੇ ਬੂਟੇ ਦੇ ਵਿੱਚ ਟਾਹਣੀਆਂ ਸੁੱਕਣ ਦਾ ਤੇ ਪੱਤੇ ਸੁੱਕਣ ਦਾ ਸਭ ਤੋਂ ਜਿਹੜਾ ਮੁੱਖ ਕਾਰਨ ਹੈ ਜੀ, ਉਹਦੇ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਪਰ ਅੱਜ ਥੋੜ੍ਹੀ ਵਿਸਤਾਰ ਦੇ ਵਿੱਚ ਗੱਲ ਕਰਾਂਗੇ। ਉਹ ਪਾਣੀ ਲਾਉਣ ਦਾ ਤਰੀਕਾ ਜੀ। ਸਭ ਤੋਂ ਮੁੱਖ ਕਾਰਨ ਜਿਹੜਾ ਪਾਣੀ ਲਾਉਣ ਦਾ ਤਰੀਕਾ ਗਾ, ਉਹਦੇ ਕਾਰਨ ਹੀ ਨਾਸ਼ਪਤੀ ਦੇ ਪੱਤੇ ਤੇ ਟਾਹਣੀਆਂ ਸੁੱਕਦੀਆਂ ਨੇਗੀਆਂ। ਹੁਣ ਗੱਲ ਕਰ ਲਈਏ ਜੀ ਗਰਮੀ ਰੁੱਤ ਦੇ ਵਿੱਚ ਜਦੋਂ ਉਹਦੇ ਉੱਪਰ ਦੇਖ ਲਓ ਫਲ ਆਇਆ ਹੋਵੇ ਤਾਂ ਉਦੋਂ ਆਪਾਂ ਜਿਹੜਾ ਇਹਨੂੰ ਸੱਤ ਤੋਂ ਲੈ ਕੇ ਦਸ ਦਿਨਾਂ ਦੇ ਵਕਫੇ ਦੇ ਨਾਲ ਪਾਣੀ ਲਾਉਣਾ ਜੀ। ਤੇ ਪਾਣੀ ਆਪਾਂ ਨੂੰ ਜ਼ਿਆਦਾ ਭਰਵਾਂ ਨਹੀਂ ਲਾਉਣਾ, ਹਲਕਾ ਪਾਣੀ ਲਾਉਣਾ ਗਾ। ਤੇ ਇਹਦੀ ਜੜ ਥੋੜ੍ਹੀ ਬਹੁਤੀ ਇਸ ਤਰ੍ਹਾਂ ਢੱਕ ਕੇ ਰੱਖਾਂਗੇ ਤਾਂ ਆਪਾਂ ਦਸ ਤੋਂ ਬਾਰਾਂ ਦਿਨ ਵੀ ਟਪਾ ਸਕਦੇ ਹਾਂਗੇ। ਬਾਕੀ ਮਿੱਟੀ ਦੇ ਥੋੜ੍ਹਾ ਜਿਹਾ ਹਿਸਾਬ ਨਾਲ ਵੀ ਪਾਣੀ ਦਾ ਹੁੰਦਾ, ਜੇਕਰ ਜ਼ਿਆਦਾ ਚੀਕਣੀ ਮਿੱਟੀ ਆ ਤੇ ਜੜ ਢੱਕੀ ਹੋਈ ਆ ਤਾਂ ਤੁਸੀਂ ਬਾਰਾਂ ਤੋਂ ਪੰਦਰਾਂ ਦਿਨ ਵੀ ਜਿਹੜਾ ਲੰਘਾ ਸਕਦੇ ਹੋ। ਜ਼ਿਆਦਾ ਪਾਣੀ ਦੇਣ ਨਾਲ ਬੂਟਾ ਖਰਾਬ ਹੁੰਦਾ ਗਾ। ਤੇ ਉਸ ਤੋਂ ਇਲਾਵਾ ਜਦੋਂ ਹੀ ਇਹਦਾ ਫਲ ਟੁੱਟ ਜਾਂਦਾ ਗਾ ਪੱਕਣ ਤੋਂ ਬਾਅਦ, ਇਹਦਾ ਪਾਣੀ ਬਿਲਕੁਲ ਬੰਦ ਕਰ ਦੇਣਾ ਹੁੰਦਾ ਜੀ। ਪਾਣੀ ਇਹਨੂੰ ਨਹੀਂ ਦੇਣਾ ਹੁੰਦਾ ਗਾ। ਪਾਣੀ ਦੇਣ ਨਾਲ ਜਿਹੜਾ ਬੂਟੇ ਦੇ ਉਸ ਸਮੇਂ ਘੱਟ ਅਸਰ ਪੈਂਦਾ, ਪਰ ਜਦੋਂ ਇਹਦੀ ਫਟਾਰ ਆਉਂਦੀ ਹੈਗੀ ਜਾਂ ਨਵੇਂ ਪੱਤੇ ਕੱਢਦਾ ਗਾ ਤਾਂ ਜਿਹੜੇ ਇਹਦੇ ਪੱਤੇ ਸੁੱਕਣੇ ਸ਼ੁਰੂ ਹੋ ਜਾਂਦੇ ਆ ਜੀ। ਹੁਣ ਦੂਸਰੀ ਗੱਲ ਕਰ ਲਈਏ ਆਪਾਂ, ਜੇ ਸਰਦੀਆਂ ਦੇ ਵਿੱਚ ਗੱਲ ਕਰ ਲਈਏ ਪਾਣੀ ਦੀ, ਤਾਂ ਉਦੋਂ ਜਿਹੜਾ ਪਾਣੀ ਹੈਗਾ ਉਹ ਮੁੱਖ ਤੌਰ ਤੇ ਜਨਵਰੀ ਦੇ ਵਿੱਚ ਬਿਲਕੁਲ ਬੰਦ ਕਰ ਦੇਣਾ ਹੁੰਦਾ ਜੀ। ਆਪਾਂ ਉਦੋਂ ਪਾਣੀ ਨਹੀਂ ਦੇਣਾ ਹੁੰਦਾ ਗਾ। ਜਦੋਂ ਬੂਟਾ ਡੋਰਮੈਂਟ ਸਟੇਜ ਦੇ ਵਿੱਚ ਹੁੰਦਾ, ਯਾਨੀ ਕਿ ਪੱਤੇ ਸਾਰੇ ਇਹਨੇ ਝਾੜੇ ਹੁੰਦੇ ਆ, ਉਸ ਸਮੇਂ ਵੀ ਆਪਾਂ ਇਹਨੂੰ ਜਿਹੜਾ ਪਾਣੀ ਨਹੀਂ ਦੇਣਾ ਹੁੰਦਾ। ਜ਼ਿਆਦਾ ਪਾਣੀ ਹੀ ਇਹਦਾ ਜਿਹੜਾ ਮੁੱਖ ਕਾਰਨ ਬਣਦਾ ਗਾ। ਉਸ ਤੋਂ ਇਲਾਵਾ ਜਿਹੜਾ ਜੁਲਾਈ ਅਗਸਤ ਦੇ ਮਹੀਨੇ ਜਦੋਂ ਬਰਸਾਤਾਂ ਦਾ ਟਾਈਮ ਹੁੰਦਾ ਗਾ, ਉਦੋਂ ਆਪਾਂ ਵੀਹ ਤੋਂ ਲੈ ਕੇ ਪੱਚੀ ਦਿਨਾਂ ਬਾਅਦ ਇਹਨੂੰ ਪਾਣੀ ਦੇਣਾ ਹੁੰਦਾ ਗਾ। ਤੇ ਉਹ ਆਪਾਂ ਧਿਆਨ ਰੱਖਣਾ ਹੁੰਦਾ, ਜੇਕਰ ਬਰਸਾਤ ਸਮੇਂ ਤੋਂ ਸਮੇਂ ਪੈਂਦੀ ਰਹੇ ਤਾਂ ਆਪਾਂ ਨੂੰ ਪਾਣੀ ਨਹੀਂ ਦੇਣਾ ਚਾਹੀਦਾ ਜੀ। ਜੇਕਰ ਨਵਾਂ ਬੂਟਾ ਲਾਇਆ ਗਾ ਤੁਸੀਂ ਦਸੰਬਰ ਜਨਵਰੀ ਦੇ ਵਿੱਚ, ਤਾਂ ਉਹਨੂੰ ਹਲਕਾ ਪਾਣੀ ਜਿਹੜਾ ਪੰਜ ਚਾਰ ਦਿਨਾਂ ਦੇ ਵਕਫੇ ਦੇ ਨਾਲ ਤੁਸੀਂ ਦੇ ਸਕਦੇ ਹੋ ਉਸ ਸਮੇਂ। ਪਰ ਜਿਵੇਂ ਹੀ ਬੂਟਾ ਇੱਕ ਸਾਲ ਦਾ ਹੋ ਜਾਂਦਾ, ਉਸ ਸਮੇਂ ਪਾਣੀ ਜਿਸ ਤਰੀਕੇ ਨਾਲ ਆਪਾਂ ਦੱਸਿਆ ਤੁਸੀਂ ਇਸ ਤਰੀਕੇ ਨਾਲ ਲਾਉਣਾ ਜੀ। ਤੇ ਜਿਹੜਾ ਸਰਦੀਆਂ ਦੇ ਵਿੱਚ ਜੇਕਰ ਤੁਸੀਂ ਜਿੱਥੇ ਤੁਹਾਡੇ ਨਾਸ਼ਪਤੀ ਦੇ ਜਾਂ ਬੱਬੂ ਗੋਸ਼ੇ ਦੇ ਬੂਟੇ ਲੱਗੇ ਆ ਜੀ, ਉੱਥੇ ਤੁਸੀਂ ਕੋਈ ਵੀ ਇਹੋ ਜਿਹੀ ਫਸਲ ਨਹੀਂ ਲਾਉਣੀ ਜਿਹਨੂੰ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ ਸਰਦੀਆਂ ਦੇ ਵਿੱਚ, ਕਿਉਂਕਿ ਉਸ ਫਸਲ ਨੂੰ ਜਦੋਂ ਤੁਸੀਂ ਪਾਣੀ ਲਾਓਗੇ ਤਾਂ ਇਹਦੇ ਉੱਤੇ ਉਹਦਾ ਮਾੜਾ ਪ੍ਰਭਾਵ ਪਊਗਾ। ਜਿਵੇਂ ਆਪਾਂ ਬਰਸੀਮ ਵਗੈਰਾ ਬੀਜ ਲੈਂਦੇ ਹੈਗੇ, ਉਹਨੂੰ ਪਾਣੀ ਸਰਦੀਆਂ ਦੇ ਵਿੱਚ ਕਾਫੀ ਚਾਹੀਦਾ ਹੁੰਦਾ ਗਾ, ਤੇ ਉਸ ਸਮੇਂ ਆਪਾਂ ਬਰਸੀਮ ਨੂੰ ਪਾਣੀ ਦੇਣ ਦੇ ਚੱਕਰ 'ਚ ਜਿਹੜਾ ਆਪਦਾ ਫਲਾਂ ਦੇ ਪੌਦੇ ਖਰਾਬ ਕਰ ਲੈਂਦੇ ਹੈਗੇ। ਇਹ ਜਿਹੜੀਆਂ ਪਾਣੀ ਦੀਆਂ ਗੱਲਾਂ ਸੀ। ਕੁਛ ਇਹਦੇ 'ਚ ਦੋ ਮੁੱਖ ਬਿਮਾਰੀਆਂ ਆਉਂਦੀਆਂ ਨੇਗੀਆਂ ਜੀ, ਜਿਹਦੇ ਵਿੱਚੋਂ ਇੱਕ ਤਾਂ ਹੈਗਾ ਜੀ ਆਪਣਾ ਛਿੱਲੜ ਦਾ ਕੈਂਕਰ, ਯਾਨੀ ਕਿ ਇਹਦੇ ਛਿਲਕੇ ਦਾ ਕੈਂਕਰ, ਛਿਲਕਾ ਪਾਟਣਾ ਸ਼ੁਰੂ ਹੋ ਜਾਂਦਾ ਗਾ। ਤੇ ਉਹਦਾ ਜਿਹੜਾ ਮੁੱਖ ਕਾਰਨ ਹੁੰਦਾ ਇਹ ਛਿੱਲੜ ਦੇ ਕੈਂਕਰ ਦਾ, ਉਹ ਜਿਹੜਾ ਆਪਣਾ ਇਹਦੇ ਜਿਹੜਾ ਇਸ ਤਰ੍ਹਾਂ ਟਾਹਣੀਆਂ ਤੇ ਛਿਲਕਾ ਪੱਟਣਾ ਸ਼ੁਰੂ ਹੋ ਜਾਂਦਾ, ਜਿੱਥੋਂ ਇਹ ਸੁੱਕ ਜਾਂਦੀਆਂ ਨੇ ਟਾਹਣੀਆਂ। ਤੇ ਇਹਦਾ ਹੱਲ ਆ ਜਿਹੜਾ ਜੀ, ਉਹ ਆਪਾਂ ਜਿਹੜੀਆਂ ਟਾਹਣੀਆਂ ਸੁੱਕੀਆਂ ਟਾਹਣੀਆਂ ਨੇਗੀਆਂ ਉਹਨਾਂ ਨੂੰ ਕੱਟ ਦੇਣਾ ਗਾ ਤੇ ਉਹਦੇ ਉੱਪਰ ਆਪਾਂ ਡਿਸਇਨਫੈਕਸ਼ਨ ਘੋਲ ਜਿਹੜਾ ਕਿ ਆਪਾਂ ਤੁਹਾਨੂੰ ਜਲਦੀ ਬਣਾ ਕੇ ਦਿਖਾਵਾਂਗੇ, ਜਿਹਦੇ ਨਾਲ ਇਨਫੈਕਸ਼ਨ ਨਹੀਂ ਫੈਲਦੀ ਬੂਟੇ ਦੇ ਵਿੱਚ, ਉਹ ਲਾਉਣਾ ਹੁੰਦਾ। ਤੇ ਉਸ ਤੋਂ ਬਾਅਦ ਸੱਤ ਦਿਨਾਂ ਬਾਅਦ ਆਪਾਂ ਬੋਡੋ ਪੇਸਟ ਜਿਹੜਾ ਕਲੀ ਤੇ ਨੀਲੇ ਸੋਥੇ ਤੋਂ ਬਣਦਾ, ਉਹ ਲਾ ਦੇਣਾ ਹੁੰਦਾ ਗਾ ਜੀ। ਸਾਰੀਆਂ ਜਿਹੜੀਆਂ ਕੱਟੀਆਂ ਹੋਈਆਂ ਟਾਹਣੀਆਂ ਨੇਗੀਆਂ, ਜਿਸ ਤਰ੍ਹਾਂ ਕਿ ਜਿਹੜੀਆਂ ਰੋਗ ਨਾਲ ਸੁੱਕੀਆਂ ਨੇਗੀਆਂ, ਉਹ ਸਾਰੀਆਂ ਆਪਾਂ ਨਸ਼ਟ ਕਰਨੀਆਂ ਹੁੰਦੀਆਂ, ਬੂਟੇ ਦੇ ਨੇੜੇ ਨਹੀਂ ਸੁੱਟਣੀਆਂ ਹੁੰਦੀਆਂ। ਦੂਜਾ ਜਿਹੜਾ ਇਹਦੇ ਵਿੱਚ ਮੁੱਖ ਜਿਹੜੀ ਬਿਮਾਰੀ ਆਉਂਦੀ ਹੈ ਜੀ, ਉਹ ਜੜ ਗਲਣ ਦੀ ਆਉਂਦੀ ਹੈਗੀ। ਜੜ ਗਲਣ ਦੀ ਬਿਮਾਰੀ ਇਹ, ਇੱਕ ਤਾਂ ਤਣੇ ਦੇ ਨਾਲ ਆਪਾਂ ਜ਼ਿਆਦਾ ਉੱਚੀ ਮਿੱਟੀ ਦਾ ਢੇਰ ਨਹੀਂ ਬਣਾਉਣਾ ਗਾ, ਜਿਸ ਤਰ੍ਹਾਂ ਆਪਾਂ ਦੂਜੇ ਬੂਟਿਆਂ ਦੇ ਵਿੱਚ ਥੜੇ ਬਣਾਉਣੇ ਹੈਗੇ, ਇਹਦੇ ਵਿੱਚ ਹਲਕਾ ਥੜਾ ਬਣਾਉਣਾ ਗਾ, ਉਹਦੇ ਨਾਲ ਜੜ ਗਲਣੀ ਸ਼ੁਰੂ ਹੋ ਜਾਂਦੀ ਹੈ। ਇੱਕ ਜਦੋਂ ਆਪਾਂ ਗਡਾਈ ਕਰਦੇ ਹਾਂ ਡੂੰਘੀ, ਉਹਦੇ ਨਾਲ ਜੜ੍ਹਾਂ ਦੇ ਉੱਤਰ ਜ਼ਖਮ ਹੋਣ ਨਾਲ ਜਿਹੜਾ ਆਪਣਾ ਫੰਗਸ ਵਗੈਰਾ ਲੱਗ ਕੇ ਜਿਹੜੀਆਂ ਜੜ੍ਹਾਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਇੱਕ ਉਹੀ ਗੱਲ ਆ ਜਾਂਦੀ ਵੀ ਕੋਈ ਇੱਦਾਂ ਦੀ ਫਸਲ ਨਹੀਂ ਬੀਜਣੀ ਜਿਹਨੂੰ ਪਾਣੀ ਦੀ ਜ਼ਿਆਦਾ ਲੋੜ ਹੈਗੀ। ਅਤੇ ਜਿਹੜੀ ਆਪਣਾ ਜੇਕਰ ਜੜ ਗਲਣੀ ਸ਼ੁਰੂ ਹੋਵੇ ਤਾਂ ਉਹ ਬੂਟੇ ਨੂੰ ਦੂਜੇ ਬੂਟਿਆਂ ਦੇ ਨਾਲੋਂ ਵੱਖਰਾ ਉਹਦਾ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈਗਾ ਅਤੇ ਜਿਹੜਾ ਪਾਣੀ ਥੋੜ੍ਹਾ ਜਿਹਾ ਘੱਟ ਲਾਉਣਾ ਚਾਹੀਦਾ ਹੈਗਾ ਅਤੇ ਡੂੰਘੀ ਗਡਾਈ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਨਾਂ ਚੀਜ਼ਾਂ ਨਾਲ ਆਪਾਂ ਜੜ ਗਲਣ ਤੋਂ ਬਚਾ ਸਕਦੇ ਹਾਂ। ਇਹੀ ਮੁੱਖ ਕਾਰਨ ਨੇ ਜਿਨ੍ਹਾਂ ਨਾਲ ਪੱਤੇ ਸੁੱਕਦੇ ਨੇ। ਸੋ ਜੇਕਰ ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਕਰ ਲਈਏ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।